ਅੱਜ ਮਿਤੀ 2 ਫਰਵਰੀ 2025 ਦਿਨ ਐਤਵਾਰ ਬਸੰਤ ਪੰਚਮੀ ਦੇ ਸ਼ੁਭ ਦਿਹਾੜੇ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਦੀ ਬਖਸ਼ਿਸ਼ ਸਦਕਾ ਦੋਆਬਾ ਜਨ ਕਲਿਆਣ ਪ੍ਬੰਧਕ ਕਮੇਟੀ ਰਜਿਸਟਰ ਨਕੋਦਰ ਅਤੇ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ 10 ਜੋੜਿਆਂ ਦੇ ਸਮੂਹਿਕ ਵਿਆਹ ਕਰਵਾਏ ਗਏ। ਇਹ ਸਮਾਗਮ ਮੁਹੱਲਾ ਗੁਰੂ ਨਾਨਕਪੁਰਾ, ਮਲਸੀਆਂ ਰੋਡ, ਨਕੋਦਰ ਵਿਖੇ ਕਰਵਾਏ ਗਏ। ਆਏ ਬਰਾਤੀ ਪਰਿਵਾਰਾਂ ਦਾ ਸੰਸਥਾ ਦੇ ਮੈਂਬਰਾਂ ਵੱਲੋਂ ਸਵਾਗਤ ਕੀਤਾ ਗਿਆ ਅਤੇ ਬਰਾਤੀਆਂ ਵਾਸਤੇ ਚਾਹ ਪਕੌੜਿਆਂ ਤੇ ਪ੍ਰਸ਼ਾਦਿਆਂ ਦੇ ਲੰਗਰ ਅਤੁੱਟ ਵਰਤਾਏ ਗਏ। ਉਪਰੰਤ ਆਨੰਦ ਕਾਰਜ ਦੀਆਂ ਰਸਮਾਂ ਤੋਂ ਬਾਅਦ ਸੰਪੂਰਨ ਵਿਦਾਈ ਦਿੱਤੀ ਗਈ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਉਚੇਚੇ ਤੌਰ ਤੇ ਪਹੁੰਚੇ ਤੇ ਨਵੇਂ ਵਿਆਹੇ ਜੋੜਿਆਂ ਨੂੰ ਆਸ਼ੀਰਵਾਦ ਦਿੱਤਾ। ਇਹ ਸਾਰੀ ਜਾਣਕਾਰੀ ਪ੍ਰਧਾਨ ਬਲਦੇਵ ਸਿੰਘ ਭੱਟੀ ਜੀ ਨੇ ਸਾਂਝੀ ਕੀਤੀ।
ਸਭਨਾ ਦਾ ਵੇਸਾਹੁ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਇ ਪਾਇਆ। ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਇ ਪਾਇਆ। ਜਹ ਜਾਈਏ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ।
ਹਰ ਗੁਣ ਗਾਵੋ ਸਦਾ ਸੁਭਾਈ।
ਸਦਾ ਰੋ ਹਰ ਨਾਲ, ਹਰ ਨਾਲ ਰੋ ਤੂੰ ਮਨ, ਦੋਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇ ਕਾਰਜ ਸਭ। ਸਭਨਾ ਗਲਾ ਸਮਰੱਥ ਸੁਆਮੀ, ਸੋ ਮਨੋ ਵਿਸਾਰੇ। ਕਹੇ ਨਾਨਕ ਮਨ ਮੇ ਸਦਾ ਰੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਕਰਤਾ ਤੇਰਾ ਸਭ ਕਿਛ ਹੈ, ਜਿਸ ਦੇਵੇ ਸੋ ਪਾਵਈ। ਸਦਾ ਸਿਫਤ ਸਲਾਹ ਤੇ ਨਾਮ ਮਨ ਵਸਾਵਈ। ਗੁਰਮੁਖੇ ਹਰ ਪਾਇਆ, ਵਿਆਹ ਹੋਆ ਮੇਰੇ ਬਾਬੁਲਾ, ਵਿਆਹ ਹੋਆ ਮੇਰੇ ਬਾਬੁਲਾ, ਬਾਬੁਲਾ। ਗੁਰਮੁਖੇ ਪਾਇਆ, ਵਿਆਹ ਹੋਆ ਮੇਰੇ ਬਾਬੁਲਾ, ਵਿਆਹ ਹੋਆ ਮੇਰੇ ਬਾਬੁਲਾ, ਵਿਆਹ ਹੋਆ ਮੇਰੇ ਬਾਬੁਲਾ। ਵਾਹਿਗੁਰੂ ਰਾਮ ਕਲੀ।
ਸੇਵਾ ਸੁਸਾਇਟੀ ਅਤੇ ਪ੍ਰਬੰਧਕ ਕਮੇਟੀ ਹਰ ਸਾਲ ਬੜਾ ਉਪਰਾਲਾ ਕਰਦੀ ਹੈ। ਸਤਿਕਾਰਯੋਗ ਵੀਰ ਬਲਦੀਪ ਸਿੰਘ, ਸਤਿਕਾਰਯੋਗ ਵੀਰ ਬਲਜੀਤ ਸਿੰਘ, ਮੈਂ ਸਾਰਿਆਂ ਦੇ ਨਾਂ ਨਹੀਂ ਜਾਣਦਾ ਕਿਉਂਕਿ ਮੇਰੇ ਸਾਰੇ ਵੀਰ ਨੇ ਜਿਨ੍ਹਾਂ ਦਾ ਬੜਾ ਹੀ ਪਿਆਰ ਸਹਿਯੋਗ ਇਸ ਦੁਆਬਾ ਜਨ ਕਲਿਆਣ ਸੇਵਾ ਸੁਸਾਇਟੀ ਸਮੂਹ ਪ੍ਰਬੰਧਕ ਕਮੇਟੀਆਂ ਨੂੰ ਹਰ ਸਾਲ ਮਿਲਦਾ ਹੈ। ਦਾਸ ਨੂੰ ਵੀ 11-12 ਸਾਲ ਹੋ ਗਏ ਨੇ ਇਸ ਸੇਵਾ ਸੁਸਾਇਟੀ ਦੇ ਨਾਲ ਜੁੜੇ ਨੇ ਤੇ ਮਾਲਕ ਕਿਰਪਾ ਕਰਨ, ਕਿਉਂਕਿ ਇਹ ਬਹੁਤ ਵੱਡਾ ਪੁੰਨ ਹੈ। ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੇ ਜਾਈ। ਇੱਕ ਤੇ ਪੁੰਨ ਕਰਦੇ ਆ ਨਾ, ਇੱਕ ਇਹ ਵੀ ਹੁੰਦਾ ਹੈ ਕਿ ਜਦੋਂ ਮਾਲਕ ਦੋ ਪਰਿਵਾਰਾਂ ਦੇ ਸਹਿਯੋਗ ਬਣਾਉਂਦਾ ਹੈ, ਦੋ ਪਰਿਵਾਰਾਂ ਉੱਤੇ ਗੁਰੂ ਕਿਰਪਾ ਕਰਦਾ ਹੈ ਤੇ ਵੀਰ ਦਾ ਸਾਥ ਵੀ ਸੰਗਤ ਦਿੰਦੀ ਹੈ। ਕਿਉਂਕਿ ਦੇਖੋ, ਕਈ ਵਾਰੀ ਅਸੀਂ ਪਿਛਲੇ ਕੁ ਸਾਲ 5-6 ਆਨੰਦ ਕਾਰਜ ਕਰਾਏ, ਐਤਕੀ ਉਪਰਾਲਾ ਹੋਰ ਹੋਇਆ, 10 ਆਨੰਦ ਕਾਰਜ ਹੋਏ। ਮਾਲਕ ਇਸੇ ਤਰ੍ਹਾਂ ਇਸ ਵੀਰ ਉਹਨਾਂ ਤੇ ਕਿਰਪਾ ਕਰਦੇ ਰਹਿਣ, ਕਿਉਂਕਿ ਇਹ ਸੇਵਾ ਹੈ ਭਾਈ। ਤੇ ਜਦੋਂ ਏਡੇ ਸੇਵਾ ਕਰਨੀ ਬੜੀ ਔਖੀ ਹੁੰਦੀ ਹੈ ਤੇ ਸੇਵਾ ਮਾਲਕ ਕਿਰਪਾ ਨਾਲ ਕਰਾਉਂਦਾ ਹੈ, ਕਿਉਂਕਿ ਜਿਸ ਕੋ ਨਦਰ ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਕੇ ਗੁਰੂ ਨਾਨਕ ਦੀ ਨਜ਼ਰ ਜਿਹਦੇ ਤੇ ਪੈ ਜਾਂਦੀ ਹੈ, ਕਿਉਂਕਿ ਗੁਰੂ ਨਾਨਕ ਐਸੇ ਨੇ ਕਿ ਜਿਹਦੇ ਉੱਤੇ ਕਿਰਪਾ ਕਰਦੇ ਨੇ ਉਸ ਜੀਵਨ ਨੂੰ ਨਜ਼ਰੋਂ ਨਜ਼ਰ ਨਿਹਾਲ ਕਰ ਦਿੰਦੇ ਨੇ।
ਹਜ਼ੂਰੀ 'ਚ ਬੜੇ ਹੀ ਖੁਸ਼ੀਆਂ ਭਰੇ ਸਮੇਂ ਤੇ ਜੁੜ ਕੇ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਗੁਰਬਾਣੀ ਦੇ ਇਹਨਾਂ ਮਹਾਂਵਾਕਾਂ ਮੁਤਾਬਕ ਅੱਜ ਬਹੁਤ ਹੀ ਸੁਭਾਗਾ ਸਮਾਂ ਹੈ, ਜਦ ਕਿ 10 ਜੋੜਿਆਂ ਦੇ ਸਮੂਹਕ ਆਨੰਦ ਕਾਰਜ ਦੁਆਬਾ ਜਨ ਕਲਿਆਣ ਸੇਵਾ ਸੁਸਾਇਟੀ ਵੱਲੋਂ ਪੂਰਨ ਗੁਰ ਮਰਿਆਦਾ ਅਨੁਸਾਰ ਕਰਵਾਏ ਗਏ ਨੇ। ਪਹਿਲਾਂ ਤਾਂ ਸਾਰੀ ਸੰਗਤ ਵੱਲੋਂ ਸਾਰੀਆਂ ਹੀ ਜੋੜੀਆਂ ਨੂੰ, ਆਪਣੀਆਂ ਬੇਟੀਆਂ ਤੇ ਬੇਟਿਆਂ ਨੂੰ ਇਸ ਖੁਸ਼ੀਆਂ ਭਰੇ ਸਮੇਂ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ ਤੁਹਾਡੇ ਸਾਰਿਆਂ ਤੇ, ਤੇ ਇਹ ਜਿਹੜੇ ਆਪਣੇ ਸਾਰੇ ਸੇਵਾਦਾਰ ਨੇ, ਭੱਟੀ ਪਰਿਵਾਰ ਜਾਂ ਇਹਨਾਂ ਦੇ ਹੋਰ ਸਾਥੀ, ਬੜੇ ਲੰਮੇ ਸਮੇਂ ਤੋਂ ਇਹ ਸਮਾਜ ਦੀ ਸੇਵਾ ਕਰਦੇ ਆ ਰਹੇ ਹਨ ਅਤੇ ਇਹਨਾਂ ਤੇ ਵੀ ਪ੍ਰਮਾਤਮਾ ਦੀ ਬੜੀ ਕਿਰਪਾ ਹੈ ਕਰਕੇ ਇਹਨਾਂ ਨੇ ਆਪਣਾ ਕਾਰਜ ਬੜੀ ਨੇਕ ਨੀਤੀ ਦੇ ਨਾਲ ਉਹਨੂੰ ਪੂਰਾ ਕੀਤਾ ਹੈ। ਸਾਰੀਆਂ ਹੀ ਜੋੜੀਆਂ ਨੂੰ ਗੁਰੂ ਸਾਹਿਬ ਖੁਸ਼ੀਆਂ ਬਖਸ਼ਣ। ਤੁਹਾਨੂੰ ਸਾਰਿਆਂ ਨੂੰ ਬੜਾ ਲੰਬਾ ਭਾਗਾਂ ਭਰਿਆ, ਕਾਮਯਾਬੀਆਂ ਵਾਲਾ, ਤੰਦਰੁਸਤੀ ਵਾਲਾ ਤੁਹਾਨੂੰ ਜੀਵਨ ਬਖਸ਼ਣ। ਤੁਸੀਂ ਆਪਣੇ ਪਰਿਵਾਰਾਂ 'ਚ ਹੋਰ ਰਸ ਅਤੇ ਪਿਆਰ ਗੂੜ੍ਹਾ ਕਰੋ, ਸਮਾਜਿਕ ਜ਼ਿੰਮੇਵਾਰੀਆਂ ਪੂਰੀਆਂ ਕਰੋ, ਇੱਕ ਦੂਜੇ ਦਾ ਸਤਿਕਾਰ ਕਰੋ ਤੇ ਆਪਣੇ ਮਾਪਿਆਂ ਦਾ ਨਾਮ ਹੋਰ ਰੋਸ਼ਨ ਕਰੋ।